ਕੋਈ ਇਲਾਜ ਥੋੜਾ ਬ੍ਰੇਨ ਡੈਡ ਤੇ ਮਤਲਬ ਡੈਡ ਬ੍ਰੇਨ ਡੈਡ ਮਤਲਬ ਡੈਡ ਬ੍ਰੇਨ ਡੈਡ ਦੀ ਆਵਾਜ਼ ਤੋਂ ਬਾਅਦ ਤੁਸੀਂ ਉਹਨੂੰ ਰੱਖ ਨਹੀਂ ਸਕਦੇ ਨਾ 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 ਕਾਨੂੰਨ ਹੈ ਬ੍ਰੇਨ ਡੈਡ ਆ ਤਾਂ ਘਰਦਿਆਂ ਨੂੰ ਦੱਸੋ ਆ ਹੁਣ ਜਵੰਦਾ ਜੀ ਜਾਂਦੇ ਜਾਂਦੇ ਬਹੁਤ ਵੱਡੀ ਇੱਕ ਕੁਰਬਾਨੀ ਦੇ ਗਏ ਵੀ ਮੈਂ ਪਿਆ ਹਸਪਤਾਲ ਦੇ ਵਿੱਚ ਮੇਰੀ ਆਤਮਾ ਘਰ ਲਾਉਂਦੀ ਐ ਕਿੱਥੇ ਗਏ ਤੁਸੀਂ ਮੈਂ ਉਹਨਾਂ ਗਾਇਕਾਂ ਨੂੰ ਪੁੱਛਣਾ ਚਾਹਨਾ ਤਾਨੂੰ ਡਾਕਟਰੀ ਆਉਂਦੀ ਐ ਤੁਸੀਂ ਬਾਹਰ ਆ ਕੇ মিডিਆ ਦੇ ਵਿੱਚ ਕਹਿ ਰਹੇ ਹੋ ਵੀ ਠੀਕ ਐ ਠੀਕ ਐ ਤੁਹਾਨੂੰ ਪਤਾ ਐ ਡਾਕਟਰੀ ਦਾ ਵੀ ਸਪਾਈਨਲ ਕੋਰਡ ਕਦੋਂ ਕੱਟ ਗਈ ਸੀ ਜਦੋਂ ਅਟੈਕ ਆਇਆ ਨੇ ਉਦੋਂ ਕੱਟ ਗਈ ਸੀ ਪਹਿਲੀ ਅਪੀਲ ਤਾਂ ਮੈਂ ਸੀਐਮ ਭਗਵੰਤ ਮਾਨ ਜੀ ਨੂੰ ਕਰਨੀ ਚਾਹਾਂਗਾ ਲੈ ਤੁਸੀਂ ਮੈਨੂੰ ਵੈਂਟੀਲੇਟਰ ਖਾਲੀ ਪਏ ਦਿਖਾਉਂਦੇ ਹੋ ਨੂੰ 5-5000 ਚ ਮਿਲਿਆ ਕਰਨਗੇ ਸੀਐਮ ਸਾਹਿਬ ਇੱਕ ਕਾਨੂੰਨ ਬਣਾਓ ਵੀ ਜਿਹਦੇ ਵੈਂਟੀਲੇਟਰ ਲੱਗ ਗਿਆ ਜੇ ਉਹ ਬੰਦੇ ਦੀ ਡੈਥ ਹੋ ਗਈ ਬ੍ਰੇਨ ਡੈੱਡ ਬੰਦੇ ਦੇ ਵੈਂਟੀਲੇਟਰ ਲੱਗ ਗਿਆ ਡੈਥ ਹੋ ਗਈ ਤਾਂ ਹਸਪੀਟਲ ਪੈਸੇ ਨਹੀਂ ਚਾਰਜ ਕਰੂਗਾ ਹਸਪਤਾਲਾਂ ਨੂੰ ਤੁਸੀਂ ਹੋਟਲ ਕਿਉਂ ਬਣਾਤਾ ਤੁਸੀਂ 5 ਸਟਾਰ ਹੋਟਲ ਹੈ ਜਿਹੜਾ ਉਹਦੇ ਚ ਜਿੰਨੇ ਪੈਸੇ ਲੱਗਦੇ ਨੇ ਉਹਦੇ ਨਾਲੋਂ 10 ਗੁਣਾ ਪੈਸੇ ਲੈ ਰਹੇ ਹੋ ਆ ਦੌਰ ਜਿਹੜਾ ਮੈਡੀਕਲ ਅਤਵਾਦ ਹੈ ਮੈਂ ਇਹਨੂੰ ਕਹਿਣਾ ਚਾਹਾਂਗਾ 1990 ਤੱਕ ਵੈਂਟੀਲੇਟਰ ਲਟੇਰਾ ਨਹੀਂ ਸੀ 2010 ਤੱਕ ਵੀ ਲਟੇਰਾ ਨਹੀਂ ਸੀ ਇਹ ਤਾਂ ਹੋਣਾ ਕਿ ਕਾਰਪੋਰੇਟਾਂ ਕਾਰਪੋਰੇਟਾਂ ਨੇ ਵੈਂਟੀਲੇਟਰ ਤਾਂ ਇੱਕ ਨਾਰਮਲ ਚੀਜ਼ ਐ ਆ ਮੇਰੇ ਕੋਲੇ ਵੈਂਟੀਲੇਟਰ ਦਾ ਛੋਟਾ ਰੂਪ ਪਿਆ ਘਰੇ ਜੇ ਬਚਣਾ ਹੈ ਬੰਦੇ ਨੇ ਇਹਦੇ ਤੇ ਹੀ ਬਚ ਜਾਂਦਾ ਹੈ ਮਰੀਜ਼ ਹਜ਼ਾਰਾਂ ਮਿਲ ਜਾਣਗੇ ਜਿਹੜੇ ਬਚੇ ਨਹੀਂ ਪਰ ਬਚਿਆ ਉਹਨਾਂ ਦਾ ਘਰ ਵੀ ਨਹੀਂ ਉਹਨਾਂ ਦੀ ਜ਼ਮੀਨ ਬਣੀ ਉਹਨਾਂ ਦਾ ਪੈਸਾ ਵੀ ਨਹੀਂ ਬਚਿਆ ਤੁਸੀਂ ਦੇਖ ਕੇ ਉਹਨੇ ਉਹ ਪੰਜਾਬੀਓ 25 ਲੱਖ 20 ਲੱਖ ਕਦੇ ਉਹਦੇ ਬਿੱਲ ਚੈੱਕ ਕਰਿਓ ਉਹਦੇ ਵਿੱਚ ਜੇ ਤੁਸੀਂ ਤੁਹਾਡਾ ਮਰੀਜ਼ ਦਾਖਲ ਹੈ ਤਾਂ ਉਹਦੇ ਵਿੱਚ ਵਿਜ਼ਿਟਾਂ ਪਾਈਆਂ ਹੁੰਦੀਆਂ ਨੇ 35000 ਰੁਪਿਆ ਇੱਕ ਵਗੇੜੇ ਦੇਖਣ ਆਇਆ ਫਲਾਣਾ ਡਾਕਟਰ 45000 ਰੁਪਿਆ ਆਹ ਡਾਕਟਰ ਦੇਖਣ ਆਇਆ 32000 ਰੁਪਿਆ ਆਹ ਡਾਕਟਰ ਦੇਖਣ ਆਇਆ ਮੈਨੂੰ ਇੱਕ ਪੇਸ਼ੈਂਟ 35 ਲੱਖ ਰੁਪਿਆ ਖਰਚ ਕੇ ਆ ਕੇ ਕਹਿੰਦਾ ਕਹਿੰਦਾ ਜਦੋਂ ਅਸੀਂ ਪੁੱਛਦੇ ਸੀ ਕਾਰਪੋਰੇਟ ਹਸਪਤਾਲ ਨੂੰ ਵੀ ਸਾਡੇ ਮਰੀਜ਼ ਦੀ ਹਾਲਤ ਕੀ ਹੈ ਤਾਂ ਕਹਿੰਦਾ ਸੀ ਵੀ 80% ਇਲਾਜ ਅਸੀਂ ਕਰਾਂਗੇ 20% ਭਗਵਾਨ ਕਰੂਗਾ ਇਹ ਵਿਗਿਆਨ ਚ ਨਹੀਂ ਵਿਗਿਆਨ ਚ ਨਹੀਂ 100% ਹੀ ਤੁਹਾਨੂੰ ਕਰਨਾ ਪੈਣਾ ਜਦੋਂ ਅਸੀਂ ਇਮਾਰਤ ਦੇਖ ਕੇ ਹਸਪਤਾਲ ਚ ਦਾਖਲ ਹੋ ਜਾਂਦੇ ਆ ਵੱਡੇ ਵੱਡੇ ਨੌ ਸਿਕਿਉਰਿਟੀ ਖੜੀ ਐ ਕਾਰਾਂ ਐ ਖੜੀਆਂ ਨੇ ਤੌ ਉਥੇ ਐਡਮਿਟ ਕਰਾ ਲਿਆ ਜਦੋਂ ਮਰੀਜ਼ ਕਹਿੰਦਾ ਵੀ ਯਾਰ ਮੈਂ ਐਡਮਿਟ ਤਾਂ ਹੋ ਗਿਆ ਪਰ ਫਰਕ ਕੋਈ ਵੀ ਨਹੀਂ ਤਾਸੀਂ ਪੁੱਛਦੇ ਆਂ ਤੇਰਾ ਦੇਖ ਬਿੱਲ ਕਿਹੜਾ ਤੇਰਾ ਉਹਦੇ ਵਿੱਚ ਕਿਹੜਾ ਡਾਕਟਰ ਚੈੱਕ ਕਰਦਾ ਆਂ ਆਪਾਂ ਉਹਦੀ ਡਿਗਰੀ ਦੇਖ ਲਈਏ ਜਦੋਂ ਅਸੀਂ ਡਿਗਰੀ ਚੈੱਕ ਕਰਦੇ ਆਂ ਉਹ ਡਾਕਟਰ ਤਾਂ ਉੱਥੇ ਸਿਰਫ ਅੱਧੇ ਘੰਟੇ ਦੀ ਵਿਜ਼ਿਟ ਲਈ ਆਉਂਦਾ ਪਹਿਲਾ ਕੰਮ ਸੀ ਰਾਜਵੀਰ ਜਵੰਦਾ ਨੂੰ ਚੱਕਣਾ ਸਹੀ ਦੂਜਾ ਕੰਮ ਸੀ 4-5 ਘੰਟਿਆਂ ਦੇ ਵਿੱਚ ਵਿੱਚ ਸਿਟੀ ਸਕੈਨ ਕਰਨਾ ਤੁਸੀਂ ਦੱਸੋ ਜੀ ਵੀ ਕੋਈ ਸਿਟੀ ਸਕੈਨ ਦਾ ਸਮਾਂ جاری ਹੋਇਆ ਹੋਵੇ ਕੋਈ ਬਿਆਨ ਆਇਆ ਹੋਵੇ ਜਿੰਨਾ ਚਿਰ ਆਪਾਂ ਨੇ ਵੀਡੀਓ ਨਹੀਂ ਚਲਾਈ ਉਹਨਾਂ ਚਿਰ ਸਕੈਨ ਵੱਲ ਕਿਸਦਾ ਧਿਆਨ ਹੈਗਾ ਸੀ ਜਦ ਕਿਤੇ ਹਸਪਤਾਲ 'ਚ ਜਾਓ ਤਾਂ ਸਵਾਲ ਕਰ ਰਹੇ ਸਿੱਖ ਲੋ ਤੁਸੀਂ ਇੱਕ ਚੀਜ਼ ਖਰੀਦ ਰਹੇ ਹੋ ਕਿਹੜੀ ਕਿਹੜੇ ਸਵਾਲ ਕਿਹੜੇ ਕਿਹੜੇ ਸਵਾਲ ਨੰਬਰ 1 ਕੇ ਸਵਾਲ ਵੀ ਸਾਡਾ ਜਿਹੜਾ ਡਾਇਗਨੋਸ ਕਰ ਰਹੇ ਹੋ ਤੁਸੀਂ ਉਹਦੀ ਰਿਪੋਰਟਿੰਗ ਸਾਨੂੰ ਪਹਿਲੇ 12 ਘੰਟਿਆਂ 'ਚ ਦੋ ਤੁਸੀਂ ਸਾਡੀ ਸਕੈਨ ਕਰ ਲਈ ਰਿਪੋਰਟ ਤੁਸੀਂ ਅੰਦਰ ਜਮ੍ਹਾਂ ਕਰ ਲੈਂਦੇ ਹੋ ਤੇ ਸਾਨੂੰ ਦੇ ਦਿੰਨੇ ਉਹ ਸਮਰੀ ਪੋਰਟ ਜਦੋਂ ਹੁੰਦੀ ਹੈ ਸਿਟੀ ਸਕੈਨ ਦੀ ਓਨ ਹੀ ਕੋਈ ਹਸਪਤਾਲ ਦਿੰਦਾ ਉਹਦੀਆਂ ਫਿਲਮਾਂ ਨਹੀਂ ਦਿੰਦਾ ਐਂਡ ਤੇ ਛੁੱਟੀ ਦੇ ਵੇਲੇ ਆਪ ਤੇ ਕਾਰਡ ਤੇ ਬਣਾ ਕੇ ਦੇ ਦਿੰਦਾ ਪਹਿਲੇ 10 ਘੰਟਿਆਂ 'ਚ ਸਾਨੂੰ ਸਾਰੇ ਟੈਸਟ ਮਿਲਣ ਤਾਂ ਜੋ ਅਸੀਂ ਕਿਸੇ ਹੋਰ ਨੂੰ ਜਾ ਕੇ ਉਹ ਟੈਸਟ ਦਿਖਾ ਸਕੀਏ ਸਾਡੇ ਬਿਮਾਰੀਆਂ ਹੁੰਦੀਆਂ ਨੇ ਹੋਰ ਇਲਾਜ ਕਰਦਾ ਹੋਰ ਅਸੀਂ ਕਾਰਡੀਓਲੋਜਿਸਟ ਤੋਂ ਕੱਲੇ ਸਟੰਟ ਬਵਾ ਸਕਦੇ ਹਾਂ ਪੇਸਮੇਕਰ ਬਵਾ ਸਕਦੇ ਹਾਂ ਅਸੀਂ ਹਾਰਟ ਦੀ ਸਰਜਰੀ ਨਹੀਂ ਕਰਾ ਸਕਦੇ ਕਾਰਡੀਓਲੋਜਿਸਟ ਨੂੰ ਆਕੰਡ ਦੇ ਵਿੱਚ ਇੰਨਾ ਕੁ ਰਸਤਾ ਹੈ ਇੰਨਾ ਕੁ ਰਸਤਾ ਟੁੱਟ ਗਿਆ ਤਾਂ ਬ੍ਰੇਨ ਡੈੱਡ ਆ ਜਦ ਇਹ ਰਸਤਾ ਨਾ ਟੁੱਟਿਆ ਕੱਲੀ ਸੋਜ ਆ ਗਈ ਬ੍ਰੇਨ ਨੂੰ ਜੇ ਸਿਰ 'ਚ ਸੱਟ ਲੱਗ ਜੇ ਸਿਰ ਨੂੰ ਸੋਜ ਆ ਗਈ ਤਾਂ ਉਹਨੂੰ ਕਹਿੰਦੇ ਨੇ ਵੀ ਬੇਹੋਸ਼ ਹੋ ਗਿਆ ਉਸ ਚਾਜੂ ਕੋਮਾ 'ਚ ਚਲੇ ਆ ਗਿਆ ਆਉਣ ਦੇ ਚਾਂਸ ਨਹੀਂ ਹੁਣ ਕਿੰਨੀ ਪ੍ਰੋਮੋਸ਼ਨ ਹੋਈ ਆ ਵੈਂਟੀਲੇਟਰ ਦੀ ਜੇ ਮੈਂ ਵੀਡੀਓ ਨਾ ਪਾਉਂਦਾ ਕੀ ਕੋਈ ਆਪ ਦੀ ਆਪ ਦੇ ਰਿਸ਼ਤੇ ਦਾ ਤਰ ਤੋਂ ਵੈਂਟੀਲੇਟਰ ਹਟਾਉਂਦਾ ਅਗਲਾ ਕਹਿੰਦਾ ਵੈਂਟੀਲੇਟਰ ਨਾ ਹਟਾਈ ਸ਼ਾਇਦ ਵੱਜ ਜਵੇ ਪਰ ਕਲੀਅਰ ਕੀਤਾ ਕਿ ਵੈਂਟੀਲੇਟਰ ਕੋਈ ਇਲਾਜ